ਗੋਬਿਆ ਵਿਸਾ ਸੰਗਤੀ ਅੱਜ ਦੇ ਫਤਿਹਪੁਰਾਵਾਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸ੍ਰੀ ਸਾਹਿਬ ਮੇਰੀ ਪੀੜੇ ਮਾਤਸਬ ਨੂੰ ਸਾਹਿਬ ਜੀ ਨੂੰ ਹਰੋਗੋਬੀ ਸਾਹਿਬ ਜੀ ਮਹਾਰਾਜ ਦਾ ਮੇਰੀ ਨਾਮ ਹੈ ਦੇਵ ਸ਼੍ਰੀ ਸਾਹਿਬ ਤੋਂ ਸਾਧੂ ਪਰਾਦਾ ਪੀੜਾ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼੍ਰੀ ਗਾਨਕ ਸਿੰਘ ਸਾਹਿਬ ਜੀ ਦੀ ਸਿਰਜਣਾ ਕਰਕੇ ਮੇਰੀ ਅੱਧ ਪੀੜੀ ਦੇ ਦੋ ਸ਼੍ਰੀ ਸਾਹਿਬ ਧਾਰਮ ਕੀਤੇ ਅਤੇ ਸਿੱਖ ਸੰਤਾਂ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਸ੍ਰੀ ਸਾਹਿਬ ਪੰਥਨੇ ਵਾਲੇ ਸਾਹਿਬ ਜੀ ਗੁਰੂ ਰੋਗਨ ਸਿੰਘ ਸਾਹਿਬ ਜੀ ਮਹਾਰਾਜ ਦਾ ਹੈ ਇਹ ਸ੍ਰੀ ਸਾਹਿਬ ਗੁਰੂ ਘਰ ਦੇ ਜੀਵਾਨ ਸੇਵਕ ਬਾਬਾ ਜੀ ਸਾਹਿਬ ਬਾਬਾ ਪੁਗਾ ਸਾਹਿਬ ਜੀ ਦਾ ਹੈ ਬਾਬਾ ਜੀ ਨੇ ਪਹਿਲੀ ਪਾਰਸ਼ਾਈ ਬੰਨ੍ਹਾ ਕੇ چھویں پاتشاہ تک گرو گھر کی بے سیوا ست گور صاحب یہ سری صاحب پائی صاحب پائی جیٹا جی بہادر کا ہے پائی صاحب جی چھویں پاشاہ شری سب صاحب بھائی بدھی چند جی بہادر کا ہے جی نے ਕਿਵੇਂ ਪਾਛਾ ਧੀ ਪੀੜੇ ਮਾਲ ਸਾਤੂ ਸਾਹਿਬ ਜੀ ਨੂੰ ਅਕਸ਼ੇ ਸਰ ਮਹਾਰਾਜੀ ਦਾ ਹੁਕਮ ਮੰਨ ਕੇ ਮੁਕਰੀਆ ਹੁੰਦੇ ਹੁੰਦੇ ਆਇਆ ਮਾਹੌਰ ਦੇ ਸ਼ਾਹੀ ਕਿਲੇ ਵਿੱਚੋਂ ਉਹ ਦੂਰ ਕੋੜੇ ਵਾਪਸ ਆਂਦੇ ਜਿਨ੍ਹਾਂ ਦੇ ਨਾਮ ਦੇਵ ਬਾਗ ਅਤੇ ਗੋਲ ਬਾਗ ਸੀ ਅਤੇ ਪੱਟੀ ਦੇ ਪਠਾਣਾ ਪਾਸੋਂ ਉਹ ਦਿਸਾ ਦੇ ਵਾਪਸ ਆਂਦੇ ਜੋ ਕਿ ਗੁਰੂ ਘਰ ਆ ਰਹੇ ਸੰਕਾ ਪਾਸੋਂ ਰਸੇ ਵਿੱਚ ਫਏ ਗਏ ਸਨ ਪਾਈਸ਼ਾ ਦੀ ਨੀ ਹੋਰ ਵੀ بہادریاں اے سری صاحب پائی, صاحب پائی کرم سنگھ جی شہید کا ہے بھائی صاحب جی بابا جی صاحب بابا سکھ جی شہید کے جتھے کا ساتھ دنے دن دن ہوئے شہید ہو گئے سن ਇਹ ਸ੍ਰੀ ਸਾਹਿਬ ਭਾਈ ਸਾਹਿਬ ਭਾਈ ਉਦੈ ਸਿੰਘ ਜੀ ਬਹਾਦਰ ਦਾ ਹੈ ਭਾਈ ਸਾਹਿਬ ਜੀ ਨੇ ਸਾਹਿਬ ਨੇ ਕਮਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨ ਕੇ ਸਰਸਾ ਨਦੀ ਕਿਨਾਰੇ ਬਹੁਤ ਭਾਰੀ ਜੰਗ ਕੀਤਾ ਬੇਅਤ ਜਾਨਾਂ ਮੌਤ ਦੇ ਘਾਟ ਉਤਾਰਿਆ ਅਤੇ ਆਪ ਉਥੇ ਸ਼ਹੀਦੀ ਪ੍ਰਾਪਤ ਕੀਤੀ ਇਹ ਦੋ ਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ ਬਾਬਾ ਜੀ ਦਾ ਸ਼ਹੀਦਾਂ ਦੇ ਚਾਟੀਵੰਦ ਦਰਵਾਜ਼ੇ ਦੇ ਨਜ਼ਦੀਕ ਬੜਿਆ ਹੋਇਆ ਹੈ ਇਹ ਦੋ ਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਰੌਣ ਸਿੰਘ ਜੀ ਸ਼ਹੀਦ ਦਾ ਹੈ ਬਾਬਾ ਜੀ ਦਾ ਸ਼ਹੀਦਾਨ ਸ਼੍ਰੀ ਤਰਨਤਾਪੁਰ ਸਾਹਿਬ ਵਾਲੀ ਸੱਤ ਦੇ ਕਿਨਾਰੇ ਪਿੰਡ ਜੱਬੇ ਨੇ ਕੋਲ ਬਣਿਆ ਹੋਇਆ ਹੈ ਇਹ ਬਾਬਾ ਜੀ ਸਾਹਿਬ ਬਾਬਾ ਜੀਤ ਸਿੰਘ ਜੀ ਸ਼ਹੀਦ ਦੇ ਜਥੇ ਦੇ ਮੀਤ ਜਥੇਦਾਰ ਦੇ ਸੰਨ ਲੋਕੋਲੇ ਸਾਸਿ ਆਕਾਲ ਇਹ ਦੋ ਧਾਰਾ ਠੰਡਾ ਸੰਘ ਦੇ ਸ਼ਹੀਦ ਦਾ ਹੈ ਬਾਬਾ ਜੀ ਦਾ ਸ਼ਹੀਦ ਅੰਦ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਪਿਛਲੇ ਪਾਸੇ ਬਣਿਆ ਹੋਇਆ ਹੈ ਬਾਬਾ ਜੀ ਨੇ ਕੁਝ ਕੁ ਸਿੰਘਾਂ ਨਾਲ ਲੈ ਕੇ ਅਹਿਮਦ ਸ਼ਾ ਅਬਦਾਲੀ ਨੇ 3000 ਫੌਜ ਦਾ ਡਟ ਕੇ ਮੁਕਾਬਲਾ ਕੀਤਾ ਬਹੁਤ ਸਾਰੇ ਨਾਲਾਂ ਨੂੰ ਮੌਤ ਦੇ ਘਾਟ ਉਤਾਰਿਆ ਅਧਿਆਪਨ ਤੇ ਸਿੰਘਾਂ ਸਮੇਤ ਸ਼ਹਾਦਤ ਪ੍ਰਾਪਤ ਕੀਤੀ ਇਹ ਦੋ ਧਾਰਾ ਖੰਡਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਦਾ ਹੈ ਇਹ ਤੈਜ਼ਾ ਵੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਦਾ ਹੈ ਇਹ ਜੇਡਾ ਜਿਸ ਦਾ ਦੂਸਰਾ ਨਾਮ ਖੜਗ ਹੈ ਭਾਈ ਸਾਹਿਬ ਭਾਈ ਬਜਤਰ ਸਿੰਘ ਜੀ ਬਹਾਦਰ ਦਾ ਹੈ ਭਾਈ ਸਾਹਿਬ ਜੀ ਨੇ ਸਾਰੇ ਮੇਕਨਾਲ ਸਾਹਿਬ ਜੀ ਨੂੰ ਗੋਪ ਸਿੰਘ ਮਹਾਰਾਜ ਜੀ ਦਾ ਹੁਕਮ ਮੰਨ ਕੇ ਉਸ ਮਸਤ ਹਾਥੀ ਦਾ ਡਟ ਕੇ ਮੁਕਾਬਲਾ ਕੀਤਾ ਜੋ ਕਿ ਮਹਾਰਿ ਘਾਰ ਦੇ ਪਹਾੜੀ ਰਾਜਿਆਂ ਮਨੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲਾ ਸ਼੍ਰੀ ਲੋਹੜ ਸਾਹਿਬ ਦਾ ਦਰਵਾਜ਼ਾ ਤੋੜਨ ਵਾਸਤੇ ਛੱਡਿਆ ਗਿਆ ਸੀ ਜਦ ਭਾਈ ਸਾਹਿਬ ਜੀ ਉਸ ਮਸਤ ਹਾਕੀ ਨੂੰ ਮੈਦਾਨੇ ਚਾਂਦ ਵਿੱਚੋਂ ਭਜਾ ਕੇ ਵਾਪਸ ਆਏ ਤਾਂ ਸਾਰਿਆਂ ਨੇ ਪ੍ਰਸੰਨ ਹੋ ਕਰਕੇ ਇਹ ਜੇਗਾ ਭਾਈ ਸਾਹਿਬ ਜੀ ਨੂੰ ਇਨਾਮ ਵਜੋਂ ਬਖਸ਼ਿਸ਼ ਕੀਤਾ ਜਿਸ ਦਾ ਵਜ਼ਨ ਚਾਰ ਸੇਰ ਪੱਕਾ ਹੈ ਇਹ ਵਰਨਾਂ میری پیڑھی بات سات گرو سا شری گرو ہرگوبند سا جی مہاراج کا ہے یہ سارے ملکے بڑھیا ہویا ہے اس کا بجن سولہ شیر کچا دستے رواں صفحہ جا کے چھویں پادشاہ صاحب شری گرو حرکومن صاحب جی مہاراج کا ہے اس ਇਹ ਮੁੱਖ ਸ਼ਾਸਤਰ ਹੈ ਬਹੁਤ ਹੀ ਤੀਰ ਸਿਖਾ ਅਤੇ ਮਾਰਕਟ ਵਾਲਾ ਸ਼ਾਸਤਰ ਹੈ ਗੁਪਤ ਰਹਿਣ ਦੇ ਕਾਰਨ ਇਸ ਦਾ ਨਾਮ ਵੀ ਗੁਪਤਾ ਹੈ ਗੁਰੂ ਕੈਸਤ ਸੰਗਤ ਜੀਏ ਸ਼ਸ਼ਤਰ ਦਾ ਨਾਮ ਟਿਕਾਰ ਹੈ 6ਵੇਂ ਪਾਤਸ਼ਾਹ ਸਾਹਿਬ ਜੀ ਘਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਹੈ ਇਸ ਸ਼ਸ਼ਤਰ ਦੀ ਵਰਤੋਂ ਉਸ ਵਕਤ ਕੀਤੀ ਜਾਂਦੀ ਹੈ ਜਦ ਦੁਸ਼ਮਣ ਬਹੁਤ ਨੇੜੇ ਆ ਗਿਆ ਹੋਵੇ ਜਦ ਸ਼ੇਰ ਦਾ ਸ਼ਿਕਾਰ ਖੇਡਣਾ ਹੋਵੇ ਸਤੂਰੂ ਸਾਹਿਬ ਜੀ ਇਸ ਦੇ ਨਾਲ ਸ਼ੇਰ ਦਾ ਸ਼ਿਕਾਰ ਖੇਡਿਆ ਕਰਦੇ ਸਨ ایک کٹار پنچھلی والی صاحب شریف گرو گوبند سنگھ جی مہاراج کا ہے ایک کٹار ساحب شریف گرو گوبند صاحب مہاراج جی نے بڑے صاحبہ بابا جی صاحب بابا اجیت جی بہادر کا ہے ਇਹ ਘਟਨਾ ਉਹਨਾਂ ਦੇ ਛੋਟੇ ਸਰਦਾਰ ਦੇ ਬਾਬਾ ਜੀ ਸਾਹਿਬ ਬਾਬਾ ਜੁਹਾਰ ਸਿੰਘ ਜੀ ਬਹਾਦਰ ਦਾ ਇਹਨਾਂ ਦਰਗਾਹ ਸੁਲਤਾਨ ਵੀਰ ਬਹਾਦਰਾਂ ਨੇ ਛੋਟੀ ਉਮਰ ਵਿੱਚ ਹੁੰਦਿਆ ਹੋਇਆ ਪਿਤਾ ਸਾਜੂ ਸਾਹਿਬ ਸ਼੍ਰੀ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਪਾਸੋਂ ਆਗਿਆ ਲੈ ਕੇ ਸ਼੍ਰੀ ਚਮਕੌਰ ਸਾਹਿਬ ਜੀ ਨੇ ਮੈਦਾਨੇ ਜਾਂਗ ਅੰਦਰ ਬਹੁਤ ਭਾਰੀ ਜੰਗ ਕੀਤਾ ਜੇ ਅੰਤ ਜਾਰ ਮਾਰ ਨੂੰ ਬਹੁਤ ਦੇ ਘਾਟ ਪਤਾਰਿਆ شہیدی پراپت کی جتے دار اکالی بابا پھولا سنگھ جی شہید ہے

ਤਾਂ ਫਿਰ ਘਰੂਣ ਸਰ ਜੀ ਮਹਾਰਾਜ ਦਾ ਇਸ ਸ਼ਕਤ ਦੀ ਵਰਤੋਂ ਉਸ ਵਕਤ ਕੀਤੀ ਜਾਂਦੀ ਹੈ ਜਦੋਂ ਦੁਸ਼ਮਣ ਨੇ ਸੰਜੋਗ ਪੈਣੇ ਹੋਵੇ ਸੰਜੋਗ ਜੋ ਕਿ ਲੋਹੇ ਦੀਆਂ ਬਰੀਕ ਸੰਗੜੀਆਂ ਤਾਰਾਂ ਦੀ ਬਣੀ ਹੋਈ ਹੁੰਦੀ ਹੈ ਜਿਸ ਦੇ ਉੱਪਰ ਤਲਵਾਰ ਦਾ ਵਾਰ ਕੱਟ ਨਹੀਂ ਕਰਦਾ ਇਸ ਦਾ ਕੀਤਾ ਹੋਇਆ ਵਾਰ ਦੋਹੇ ਦੀਆਂ ਬਰੀਕ ਤਾਰਾਂ ਨੂੰ ਤੋੜਦਾ ਬਹੁਤ ਹੀ ਤੇਜ਼ ਨਿਖਾ ਅਤੇ ਮਾਰ ਕਰਨ ਵਾਲਾ ਸ਼ਸਤਰ ਹੈ

ਬਾਬਾ ਜੀ ਸਾਹਿਬ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਾ ਇਹ ਨੋਨੋ ਪਿਛਤਾਉ ਪ੍ਰਾਰਥਨਾ ਕੋ ਹੀ ਨਮੂਨੇ ਦੇ ਬਣੇ ਹੋਏ ਹਨ ਇਹਨਾਂ ਵਿੱਚ ਗੋਲੀ ਅਗੋਂ ਦੀ ਪੈਂਦੀ ਅਤੇ ਚੱਲਦੇ ਟਰਾਈਕਰ ਦੇ ਨਾਲ ਹਨ ਗੁਰੂ ਘਰ ਦੇ ਸਾਧ ਸੰਗਤ ਜੀ ਰਸਨਾ ਨ ਕਰੋ ਮੇਰੇ ਗਾਜਕਿਆ ਕੋ ਜੀ ਸਾਥ ਨਾ ਆਓ ਸ੍ਰੀ ਵਾਹਿਗੁਰੂ ਫੇਰਾ ਕੋ ਜੀ ਸਾਥ ਨਾ ਆਓ ਸ੍ਰੀ ਵਾਹਿਗੁਰੂ ਇਸ ਤੀਰਾਂ ਦਾ ਜੋੜਾ ਸਾਹਿਬ ਜੀ ਕੁਮਾਰ ਪੰਥ ਦੇ ਵਾਲੇ ਸਰਵਨ ਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਹੈ ਸਤਪੁਰਾਂ ਨੇ ਹਰੇਕ ਤੀਰ ਦੇ ਨਾਲ ਇੱਕ ਇੱਕ ਟੋਲਾ ਸੋਨਾ ਲੱਗਾ ਹੁੰਦਾ ਸੀ ਸੋਨਾ ਉਹਨਾਂ ਤੋਂ ਭਾਅ ਕਿ ਸਤਪੁਰਾਂ ਦਾ ਕਿਸੇ ਨਾਲ ਕੋਈ ਵੈਰ-ਵਿਰੋਧ ਨਹੀਂ ਸੀ ਬਲਕਿ ਜੁਗ ਦੇ ਖਰਾਫ ਟੱਕਰਾ ਕਰਿਆ ਕਰਦੇ ਸਨ ਸਤਸਰਾਂ ਦਾ ਕਮਾਨ ਵਿੱਚ ਛੱਡਿਆ ਹੋਇਆ ਕੋਈ ਵੀ تیر ਖੰਦੇ ਖਾਲੀ ਨਹੀਂ ਸੀ ਜਾਂਦਾ ਦੁਸ਼ਮਣ ਨੂੰ ਮਾਰ ਜਾਂਦਾ ਜਾਂ जख्मी ਕਰ ਜਾਂਦਾ ਜ਼ਖਮੀ ਵਾਸਤੇ ਇਹ ਸੋਨਾ ਮਰਦ ਪੱਟੀ ਦੇ ਕੰਮ ਆ ਜਾਂਦਾ ਜੋ ਚਲਾਣਾ ਕਰ ਜਾਵੇ ਉਸ ਦੇ ਖੱਪਸ ਤੋਂ ਕੰਮ ਆ ਜਾਂਦਾ ਸੀ ਵਾਹ ਘੰਡਾ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਦਮਾਲੇ ਸਦਾਂ ਵਾਲਾ ਹੈ ਹੁਣ ਜਿੰਨੇ ਵੀ ਸ਼ਸ਼ਤਰਾਂ ਦੇ ਆਪ ਜੀ ਨੂੰ ਦਰਸ਼ਨ ਕਰਵਾਏਗਾ ਕਿ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਹੋਣਗੇ ਇੱਕ ਛੋਟੀ ਕਿਰਪਾ ਤੇ ਤਿੰਨ ਛੋਟੇ ਘੰਡੇ ਬਾਬਾ ਜੀ ਨੇ ਦਮਾਲੇ ਸਦਾਂ ਵਾਲੇ ਹਨ ਬਾਬਾ ਜੀ ਦਾ ਸਾਰਾ ਕਮਰ ਕਸਾ ਸਵਾ ਮਣ ਕੱਚੇ ਦਾ ਹੁੰਦਾ ਸੀ ਇਹ ਛੋਟੇ ਚਾਰ ਚੱਕਰ ਵੀ ਬਾਬਾ ਜੀ ਨੇ ਦਿਮਾਗੇ ਸਜਾਉਣ ਵਾਲੇ ਹਨ ਇਹਨਾਂ ਵਿੱਚੋਂ ਸਭ ਤੋਂ ਵੱਡੇ ਸਨੈਹਜ ਕੋ ਉੱਪਰ ਦੋਹਾਂ ਪਾਸੇ ਸਾਤਰਾ ਜੀ ਅਕਾਲੀ ਬਾਣੀ ਲਿਖੀ ਹੋਈ ਹੈ ਇਸ ਛੋਟੇ ਚੱਕਰ ਉੱਪਰ ਇੱਕ ਪਾਸੇ ਮੋਲ ਮੰਤਰ ਦਾ ਪਾਠ ਅਤੇ ਦੂਸਰੇ ਪਾਸੇ ਦਸਾਂ ਬਾਦਸ਼ਾਹਾਂ ਦੇ ਨਾਮ ਲਿਖੇ ਹੋਏ ਹਨ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਪ੍ਰਾਤਿਪੁਰ ਸਿੱਖਾਂ ਦਾ ਗੁਰਬਾਣੀ ਅਤੇ ਸ਼ਸਤਰਾਂ ਦੇ ਨਾਲ ਵਾਲਾ ਹੈ ਗੜੇ ਸਦਾਇਆ ਤਾਰਾ ਬਾਾਰ ਰੋਕਦਾ ਅਤੇ ਜੰਗ ਵਿੱਚ ਚਲਾਉਣ ਦੇ ਕੰਮ ਹੁੰਦਾ ਹੈ ਇਹ ਗੰਟੀ ਨੇ ਰਾਸ ਚੱਕਰ ਵਿੱਚ ਬਾਬਾ ਜੀ ਨੇ ਦੁਮਾਲੇ ਸਰਾਉਣ ਵਾਲੇ ਨਾਲ ਅਤੇ ਜਾਗਮਗਜ ਨੂੰ ਚਲਾਉਣ ਦੇ ਕੰਮ ਆਉਂਦੇ ਹਨ ਬੋਲੇ